ਉੱਠ ਕੇ ਬਾਹਰ ਤੇ ਆ ਗਈ ਹਾਂ। ਸਰੀਰ ਨੂੰ ਨਾ ਕੁ ਹੋਈ ਜਾਂਦਾ ਅੱਜ। ਸਾਬੀ ਨੇ ਵੀ ਧੱਕਾ ਹੀ ਕੀਤਾ ਮੇਰੇ ਨਾਲ। ਨਖੱਤੇ ਨੂੰ ਬਥੇਰਾ ਮੈਂ ਆਖਿਆ ਮੈਂ ਨਹੀਂ ਦਵਾਈ ਖਾਣੀ, ਵਧੋ ਵਧੀ ਅੰਤਰੀ ਹੱਡੀਆਂ ਵਾਲੀ ਦਵਾਈ ਖਵਾਲਤੀ ਮੈਨੂੰ, ਗੋਲਾ ਜਿਹਾ ਹੀ ਫਿਰਨ ਡਿਆ ਮੇਰੇ ਢਿੱਡ 'ਚ। ਉੱਦਾਂ ਮੈਂ ਬਿਮਾਰ ਨਹੀਂ ਹਾਂ, ਤੇ ਹੁਣ ਸਗੋਂ ਮੈਂ ਬਿਮਾਰ ਹੋ ਜਾਣਾ ਈ ਆ। ਜਿੱਦਾਂ ਦੀ ਮੈਨੂੰ ਦਵਾਈ ਖਵਾਲਣ ਡਿਆ ਪਿਆ ਇਹ ਤੇ ਮੇਰਾ ਤੇ ਔਖਾ ਹੋ ਜਾਣਾ। ਆਏ, ਇਹ ਕਿੱਦਾਂ ਹੋਣ ਡਈ ਤਕਲੀਫ ਜੀ ਢਿੱਡ 'ਚ। ਫੇਰ ਗੋਲੀ ਵੱਜਣੇ ਨੂੰ ਅੱਜ ਵੇਖੀ ਹਾਂ, ਦਵੇ ਮੈਨੂੰ ਦਵਾਈ ਕਿੱਦਾਂ ਦਿੰਦਾ, ਮੈਂ ਖਾਣੀ ਨਹੀਂ ਆ। ਬੜੀ ਧੱਕੇਸ਼ਾਹੀ ਕਰਨ ਡਿਆ ਪਿਆ। ਕੜੀਲਾਂ ਜਿਹੀਆਂ ਫੇਰੀ ਜਾਂਦੀਆਂ, ਕੀ ਹੋਣ ਡਿਆ।
ਧੁੱਪ ਵੇ ਕਿੱਦਾਂ ਕੜਾਕੀ ਲੱਗੀ ਆ। ਐਦਾਂ ਦੀ ਧੁੱਪ ਲੱਗੇ ਨਾ, ਚੱਲ ਕੋਈ ਨਾ ਕੋਈ ਬੰਦਾ ਕੰਮ ਕਾਰ ਵੀ ਕਰ ਲੈਂਦਾ ਵਾ ਤੇ ਨਾਲੇ ਥੋੜਾ ਬਹੁਤਾ ਫੇਰਾ ਤੋਰਾ ਵੀ ਹੋ ਜਾਂਦਾ, ਇੱਧਰ ਉੱਧਰ ਨਿਕਲ ਵੀ ਲੈਂਦਾ। ਮੰਮੀ ਨੂੰ ਡਾਹ ਕੇ ਦੇਣਾ ਕੋਠੇ ਤੇ ਮੰਜਾ। ਮੰਮੀ ਨੂੰ ਕਹਿਣਾ ਹੌਲੀ ਹੌਲੀ ਚੜ੍ਹ ਕੋਠੇ ਤੇ, ਤੇ ਉੱਥੇ ਦਸ ਮਿੰਟ ਬਹੋ ਵਾਹ ਮੋਰਾਂ ਨੂੰ ਧੁੱਪ ਧੱਪ ਲੱਗੇ ਤੇ ਚੱਲ ਕੋਈ ਨਾ ਕੋਈ ਧੁੱਪ ਨਾਲ ਜ਼ਰੂਰ ਫਰਕ ਪੈਂਦਾ ਹੁੰਦਾ ਵਾ। ਜਾਵਾਂ ਕਹਿਣਾ ਮੰਮੀ ਨੂੰ ਵੀ ਚੱਲ ਆ ਕੋਠੇ ਤੇ ਚੜਾਉਂਦਾ ਵਾਂ, ਉੱਥੇ ਮੰਜਾ ਡਾਹ ਕੇ ਦਿੰਦਾ। ਮੰਮੀ ਤੇ ਬਾਹਰ ਨਿਕਲ ਕੇ ਬੈਠੇ ਆ ਤੇ ਮੰਜਾ ਡਾਹ ਕੇ। ਮੰਮੀ।
ਹਾਂਜੀ।
ਕੰਬਲ ਕੁੰਬਲ ਹੀ ਰੱਖ ਲੈਣਾ ਸੀ ਲਾਗੇ।
ਕੋਈ ਨੀ, ਲੈ ਲਈ ਨੇ ਕੰਬਲ, ਮੈਂ ਹੁਣ ਕੰਬਲ 'ਚ ਹੀ ਵੜੇ ਰਹਿਣਾ ਵਾ।
ਮੈਂ ਕਿਹਾ ਧੁੱਪ ਬੜੀ ਕੜਾਕੀ ਲੱਗੀ ਆ, ਕੋਠੇ ਤੇ ਡਾਹ ਦਿੰਦਾ ਮੰਜਾ ਤੇ ਉੱਥੇ ਹੌਲੀ ਹੌਲੀ ਆ ਜਾਓ ਕੋਠੇ ਤੇ।
ਨਹੀਂ, ਕੋਠੇ ਤੇ ਤੇ ਦੱਸ ਮੈਨੂੰ ਸੱਟਾਂ ਲੱਗੀਆਂ, ਕੋਠੇ ਤੇ ਮੇਰੇ ਕੋਲ ਪੁੱਤ ਚੜਿਆ ਜਾਂਦਾ ਵਾ? ਹੱਦ ਹੋ ਗਈ ਤੇਰੇ ਵਾਲੀ, ਤੂੰ ਤੇ ਮੈਨੂੰ ਮਕਸ਼ਰੀਆਂ ਜਿਹੀਆਂ ਕਰਦਾ ਰਹਿਣਾ ਆਣ ਕੇ।
ਮੈਂ ਕਿਹਾ ਚੱਲ ਧੁੱਪ ਲੱਗੀ ਆ, ਜਿੱਦਾਂ ਹੁਣ ਮਾਲਸ਼ ਜੀ ਕਰਕੇ ਮਾੜੀ ਮਾੜੀ ਮੋਰਾਂ ਨੂੰ ਤੇ ਧੁੱਪੇ ਬੈਠਾ ਜਾਵੇ ਨਾ ਤੇ ਸੌਖਾ ਆਰਾਮ ਆ ਜਾਂਦਾ, ਛੇਤੀ ਆ ਜਾਂਦਾ।
ਹੂੰ। ਕੋਈ ਨੀ, ਇੱਥੇ ਆਈ ਨੀ, ਥੱਲੇ ਹੀ ਧੁੱਪ ਆ ਜਾਣੀ, ਉੱਥੇ ਬਹਿ ਜਾਊਂਗੀ। ਇੱਥੇ ਆ ਜਾਂਦੀ ਵਿਹੜੇ 'ਚ ਹੀ ਧੁੱਪ। ਅੱਗੇ ਨੂੰ ਬੇੜਾ ਗਰਕ ਕਰਤਾ ਮੇਰਾ ਇੰਨੀਆਂ ਗਰਮ ਦਵਾਈਆਂ ਖਵਾਲ ਖਵਾਲ ਕੇ। ਹੱਡੀਆਂ ਹੁੱਡੀਆਂ ਕਾਹਦੀਆਂ ਤੂੰ ਮੇਰੀਆਂ ਠੀਕ ਕਰਨ ਡਿਆ, ਤੂੰ ਤੇ ਪਤਾ ਨੀ ਕਿਹੜੇ ਬਦਲੇ ਲੈਣ ਡਿਆ ਵਾਂ।
ਮੈਂ ਤਾਂ ਸਗੋਂ ਹਲੇ ਮੇਰੇ ਜ਼ੁਬਾਨ ਤੇ ਹੀ ਵੀ ਮੰਮੀ ਦਵਾਈ ਦਵਾਂ।
ਆ ਦਵਾ ਹੋਰ ਦੇਈ ਜਾ ਦਵਾਈ, ਮੈਂ ਤਾਂ ਰਾਤ ਦੀ ਮਰ ਚੱਲਣੀ ਦਵਾਈ ਖਾ ਕੇ, ਕਿਤੇ ਮੇਰੇ ਤੇ ਢਿੱਡ 'ਚ ਕਿਤੇ ਸਾੜ ਪੈਣ ਡਿਆ, ਕਿਤੇ ਮੰਦਾ ਹਾਲ ਹੋਣ ਡਿਆ। ਹਣੇ ਕਿੰਨੀਆਂ ਕੁ ਤੇਜ਼ ਦਵਾਈਆਂ, ਤੂੰ ਮੈਨੂੰ ਕਰਾਉਂਗਾ ਟੈਕ ਟੂਕ, ਤੂੰ ਵੀ ਇਹਨਾਂ ਗਲੋਂ ਲੱਥੇ।
ਮੰਮੀ ਦਵਾਈ ਖਾਧਿਆਂ ਹੀ ਆਰਾਮ ਆਉਣਾ ਵਾ, ਏਦਾਂ ਕਿੱਦਾਂ ਆਰਾਮ ਆਜੂ? ਬਹਿ ਕੇ ਆਰਾਮ ਆਜੂਗਾ?
ਹਾਏ ਵੇ, ਇੰਨੀ ਤੇਜ਼ ਦਵਾਈ ਸਾਬੀ, ਏਦਾਂ ਭਾਵੇਂ ਮੈਂ ਮਾਲਸ਼ ਮੁਲਸ਼ ਜਿੱਦਾਂ ਸਹਿਲ ਕਰ ਦਿੰਦਾ ਸੀ, ਔਖੀ ਸੌਖੀ ਭਾਵੇਂ ਤੁਰ ਪੈਂਦੀ, ਪਰ ਆਹ ਜਿਹੜੀਆਂ ਦਵਾਈਆਂ ਖਵਾਲ ਖਵਾਲ ਕੇ ਤੂੰ ਮੈਨੂੰ ਰੇੜ ਦੇਣਾ।
ਦਵਾਈਆਂ ਵੀ ਜ਼ਰੂਰੀ ਆ।
ਹੂੰ, ਇੰਨੀਆਂ ਤੇਜ਼?
ਡਾਕਟਰ ਨੇ ਐਵੇਂ ਤੇ ਡਾਕਟਰ ਨੇ ਐਵੇਂ ਥੋੜੀ ਦਿੱਤੀਆਂ ਦਵਾਈਆਂ।
ਹਾਂ, ਉਹ ਅੰਤਰਾ ਅੱਠ ਅੱਠ ਸੌ ਦਾ, ਹਜ਼ਾਰ ਹਜ਼ਾਰ ਦਾ ਪੱਤਾ ਲੈ ਆਇਆ, ਜਿੱਦਾਂ ਕਿਤੇ ਪਤਾ ਨੀ ਕਿੱਡੀ ਕਿ ਲੱਤ ਬਾਂਹ ਟੁੱਟ ਗਈ ਆ। ਮਾੜੀਆਂ ਮੋਟੀਆਂ ਸੱਟਾਂ ਲੱਗੀਆਂ, ਆਪੇ ਹੋ ਜਾਂਦੀਆਂ ਠੀਕ।
ਮੰਮੀ ਉਦੋਂ ਦਾ ਤੁਹਾਡੇ ਕੋਲ ਸਿੱਧਾ ਕਿਤੇ ਬੈਠਾ ਨਹੀਂ ਜਾਣ ਡਿਆ, ਅੱਜ ਕਿਤੇ ਬਾਹਰ ਨਿਕਲੇ ਜੇ ਤੁਸੀਂ ਤੇ ਦਵਾਈਆਂ ਚੰਗੀਆਂ ਸੀ ਤੇ ਫਰਕ ਪਿਆ ਵਾ।
ਤਦੇ ਹੀ ਤੇ ਬਾਹਰ ਨਿਕਲ ਕੇ ਬੈਠੀ ਆ ਕਿ ਮੇਰੇ ਪਿੱਛੋਂ ਤੇ ਹਟੂਗਾ ਥੋੜਾ ਬਾਲਾ, ਤੂੰ ਤੇ ਆਤੀ ਕਰਾਈ ਜਾਂਦਾ।
ਮੈਂ ਹੁਣ ਫੇਰ ਲਿਆਉਣ ਲੱਗਾ ਈ ਉਹ ਦਵਾਈ ਤੇ ਖਾਓ, ਹੌਲੀ ਹੌਲੀ ਆਰਾਮ ਆਊਗਾ।
ਹੁਣ ਦਵਾਈ ਲਿਖਿਆ ਤੇ ਮੈਂ ਫੜ ਕੇ ਕੁੱਟਣਾ ਹੀ ਆ ਤੈਨੂੰ, ਹੁਣ ਨੀ ਮੈਂ ਖਾਣੀ ਦਵਾਈ ਦਵਾਈ, ਤੈਨੂੰ ਮੈਂ ਦੱਸਦਾ, ਮੈਂ ਆਪੇ ਖਾ ਲੂੰਗੀ ਦਵਾਈ। ਟੀਕਾ ਟੂਕਾ ਲਵਾ ਲੂੰ ਜੋਤੀ ਨੂੰ ਸੱਦ ਕੇ।
ਆਹੋ, ਜੋਤੀ ਨੂੰ ਸੱਦ ਕੇ ਟੀਕਾ ਲਵਾ ਲੂੰ।
ਮੈਂ ਨੀ ਤੇਰੀ ਦਵਾਈ ਖਾਣੀ। ਅਰੇ ਕਿੱਥੋਂ ਚੁੱਕ ਲੈ ਆਇਆ, ਕਿਹੜੇ ਡਾਕਟਰ ਕੋਲ ਲੈ ਆਇਆ ਸਦਾਈ ਸਦੂਈ ਜੇ ਕੋ?
ਨਹੀਂ ਨਹੀਂ ਮੰਮੀ, ਮੈਂ ਲਿਆਉਣ ਲੱਗਾ ਦਵਾਈ, ਖਾਣੀ ਆ ਦਵਾਈ, ਠੀਕ ਆ?
ਮੈਂ ਤਾਂ ਨਹੀਂ ਆ ਖਾਣੀ ਦਵਾਈ, ਜਿਹਨੂੰ ਮਰਜ਼ੀ ਖਵਾਲ ਤੂੰ ਐਵੇਂ।
ਆਹੋ, ਖਾਣੀ ਨਹੀਂ ਇੱਥੇ।
ਆਏ ਨਖੱਤਿਆ ਦਵਾਈਆਂ ਖਵਾਲਦਾ ਫਿਰਦਾ ਮੈਨੂੰ, ਧੱਕੇ ਸ਼ਾਹੀ ਕਰਨ ਡਿਆ ਵੇਖ ਮੇਰੇ ਨਾਲ ਇਹ ਵੱਡਾ ਚਾਤਰ।
ਸੁੱਖ ਨੂੰ ਕਹਿਣਾ ਪਾਣੀ ਲਿਆ ਕੇ ਦੇ। ਸੁੱਖ,
ਮੈਂ ਤੁਹਾਡੇ ਵੱਲ ਹੀ ਆਉਂਦੀ, ਕੀ ਲੱਭਣ ਡੇ ਜੇ?
ਮੈਂ ਦਵਾਈ ਦੇਣਾ ਮੰਮੀ ਨੂੰ ਆ ਤੇ ਦੁਪਹਿਰੇ ਖਾਣੀ ਤੇ ਸਵੇਰੇ ਆਹੋ ਹੀ ਦੋ ਗੋਲੀਆਂ ਵਾ। ਤੂੰ ਜਾ ਪਾਣੀ ਦਾ ਗਲਾਸ ਲਿਆ ਦੇ, ਗਰਮ ਕਰਕੇ ਲਿਆ ਦੀ ਸੁੱਖ।
ਚੱਲ ਲਿਆਉਣੀ ਮੈਂ ਪਾਣੀ ਲਿਆਉਣੀ ਆ, ਲਿਆਉਣੀ ਆ।
ਹੈਂ? ਚੱਲ ਲੈ ਆ ਫਿਰ।
ਇਹ ਤੇ ਮੇਰੇ ਪਿੱਛੇ ਹੀ ਪੈ ਗਿਆ ਹੁਣ ਮਿੰਟ ਕੁ ਬਾਅਦ, ਦਵਾਈ ਖਾ ਲਾ, ਦਵਾਈ ਖਾ ਲਾ ਮੰਮੀ। ਹਜੇ ਤੇ ਮੈਂ ਇੱਕ ਹੀ ਖੁਰਾਕ ਖਾਧੀ, ਜੇ ਕਿਤੇ ਮੈਂ ਦੋ ਤਿੰਨ ਖਾ ਲਈਆਂ ਤੇ ਮੈਂ ਤੇ ਉਹ ਪੰਨੇ ਹੋ ਜਾਣਾ, ਮੇਰੇ ਕੋਲ ਤਾਂ ਨਹੀਂ ਆ ਪਚਣੀਆਂ ਏਡੀਆਂ ਦਵਾਈਆਂ।
ਮੰਮੀ, ਮੈਂ ਦਵਾਂ ਕੱਢ ਕੇ ਦਵਾਈ ਖੁਰਾਕ।
ਕਿਹੜੀ ਖੁਰਾਕ ਕੱਢਣ ਲੱਗਾ?
ਹਾਂ।
ਕੀ ਤੈਨੂੰ ਸ਼ਦਾ ਹੋ ਗਿਆ ਵਾ? ਮਿੰਟ ਕੁ ਬਾਅਦ ਮੈਨੂੰ ਦਵਾਈਆਂ ਦੇਈ ਜਾਨਾ, ਮੈਂ ਨਹੀਂ ਖਾਣੀ ਦਵਾਈ।
ਮੰਮੀ, ਖਾਣੀ ਕਿਉਂ ਨਹੀਂ? ਦਵਾਈਆਂ ਨਾਲ ਨਹੀਂ ਆਰਾਮ ਆਉਣਾ ਵਾ?
ਐਵੇਂ ਤੂੰ ਤੇ ਜਿੱਦਾਂ ਜਮਦੂਤ ਪਿੱਛੇ ਪੈ ਜਾਂਦਾ, ਤੂੰ ਤੇ ਮੇਰੇ ਪਿੱਛੇ ਹੀ ਪੈ ਗਿਆ ਵਾ, ਐਡਾ ਜਮਦੂਤ ਹੋ ਗਿਆ ਕਿਤੇ, ਹੱਦ ਹੋ ਗਈ। ਹਟ, ਦਵਾਈਆਂ ਦਵਾਈਆਂ ਮੈਂ ਨਹੀਂ ਖਾਣੀਆਂ।
ਮੰਮੀ, ਉਦੋਂ ਦੀ ਤੁਸੀਂ ਸਿਰ ਤੇ ਚੁੱਕਣੇ ਲਿਆ, ਹਜ਼ਾਰ ਦਾ ਪੱਤਾ, ਹਜ਼ਾਰ ਦਾ ਪੱਤਾ, ਮਹਿੰਗੇ ਲਿਆ ਕੇ ਦਿੱਤੇ।
ਜਿੱਦਾਂ ਦਵਾਈਆਂ ਤੂੰ ਤੇ ਮੈਨੂੰ ਤੇ ਅੱਗ ਲੱਗੇ ਤੇਰੇ ਹਜ਼ਾਰ ਨੂੰ, ਮੈਂ ਹਜ਼ਾਰ ਨੂੰ ਕਰਨਾ, ਸੁੱਟ ਪਰੇ ਨਾਲੀ 'ਚ। ਤੂੰ ਤੇ ਮੈਨੂੰ ਮਾਰ ਦੇਣਾ, ਕਿੱਦਾਂ ਦੀ ਕੀ ਪਤਾ ਨਾ ਤੇ ਡੇਟ ਡੂਟ ਨੰਗੀ ਆ।
ਅੱਛਾ, ਮੈਂ ਇੰਨਾ ਵੀ ਅਨਪੜ੍ਹ ਨਹੀਂ ਆ।
ਆਹੋ, ਨਹੀਂ ਮੈਂ ਨਹੀਂ ਖਾਣੀ ਆ, ਬਸ ਸਿੱਧੀ ਜਿਹੜੀ ਗੱਲ ਈ ਓ। ਅਨਪੜ੍ਹ ਹੋ ਭਾਵੇਂ ਪੜ੍ਹਿਆ ਲਿਖਿਆ ਹੋ, ਤੂੰ ਪੜ੍ਹਿਆ ਲਿਖਿਆ ਕਰਦਾ, ਤੂੰ ਤੇ ਮੈਨੂੰ ਗਾਲ ਦੇਣ ਲੱਗਾ ਵਾ। ਤੂੰ ਦਵਾਈਆਂ ਖਵਾਲ ਖਵਾਲ ਮਾਰ ਦੇਣਾ, ਤੂੰ ਤੇ ਉਹਦੇ ਮਗਰ ਲੱਗ ਗਿਆ ਵਾ ਮਿੰਟਾਂ 'ਚ ਉਹਦੇ ਤੈਨੂੰ ਕਿਤੇ ਉਹ ਗੱਲ ਕਹਿੰਦੀ ਉਹ ਕਹੀ ਜਾਂਦੀ ਆ ਵੀ ਦਵਾਈਆਂ ਖਵਾਲ।
ਮੰਮੀ, ਉਹਨੇ ਮੈਨੂੰ ਕਿਹਾ ਵਾ ਕੁਛ, ਉਹਦੇ ਮਗਰ ਲੱਗਣ ਦਾ ਕੀ ਮਤਲਬ? ਤੁਸੀਂ ਠੀਕ ਨਹੀਂ ਤੇ ਦਵਾਈ ਲਿਆ ਕੇ ਦਿੱਤੀ ਆ।
ਨਹੀਂ ਮੈਂ ਠੀਕ ਵਾਂ ਭਰਾ, ਮੈਂ ਨਹੀਂ ਦਵਾਈ ਖਾਣੀ, ਬਸ ਸਿੱਧੀ ਜਿਹੜੀ ਗੱਲ ਈ। ਹੱਦ ਹੋ ਗਈ ਤੇਰੇ ਵਾਲੀ।
ਪਾਣੀ।
ਉਹ ਪਏ ਪੱਤੇ ਵੇਖ ਲਾ।
ਦੇ ਦੇ ਇਹਨੂੰ ਹੋਰ ਚੁੱਕਣਾ। ਪਾਣੀ ਕਿੱਡੀ ਛੇਤੀ ਲੈ ਕੇ ਆਉਂਦੀ ਮਿੰਟੋ ਮਿੰਟੀ, ਉਦਾਂ ਕਿਤੇ ਮੈਨੂੰ ਭਾਵੇਂ ਚਾਹ ਦਾ ਘੁੱਟ ਨਾ ਦਵੇ, ਪਾਣੀ ਨਾ ਦਵੇ, ਤੇ ਹੁਣ ਵੇਖ ਕਿੱਡੀ ਛੇਤੀ ਆਉਂਦੀ ਪਾਣੀ ਲੈ ਕੇ।
ਮੰਮੀ, ਕਾਹਦੀ ਚੁੱਕਣਾ? ਉਹਨੂੰ ਮੈਂ ਹੀ ਕਿਹਾ ਪਾਣੀ ਲਿਆ ਕੇ ਦੇ। ਸੁੱਖ।
ਪਾਣੀ ਕਾਹਦਾ ਲਿਆ ਕੇ ਦੇਣਾ ਉਹਨੇ? ਕਿਤੇ ਰੋਟੀ ਨੀ ਪੁੱਛੀ, ਕੋਈ ਪਾਣੀ ਨੀ ਪੁੱਛਿਆ, ਤੇ ਹੁਣ ਲੈ ਆਈ ਗਲਾਸ ਦਵਾ ਦਾ ਵੀ ਖਾਲੀ ਪੇਟ ਇਹਨੂੰ ਏਡੀਆਂ ਤੇਜ਼ ਦਵਾਈਆਂ ਦੇ ਦਾਂ ਤੇ ਕਿਸੇ ਬੰਨੇ ਉਹ ਤੇ ਆਂਦੀ ਵੀ ਛੇਤੀ ਰਿੜੇ ਤੇ ਘਰ ਵਿਹਲਾ ਹੋਵੇ।
ਤੇ ਮੰਮੀ, ਜਦੋਂ ਮੈਂ ਦਵਾਈ ਦੇਣ ਡਿਆ ਵਾਂ, ਉਦੋਂ ਤੁਸੀਂ ਕਹੋ ਮੈਂ ਕੋ ਖਾਦਾ ਨਹੀਂ, ਮੈਨੂੰ ਰੋਟੀ ਪਾਣੀ ਹਾਲੇ ਤੱਕ ਮਿਲਿਆ, ਤੇ ਤੁਹਾਨੂੰ ਰੋਟੀ ਲਿਆ ਕੇ ਦਵੇ ਪਹਿਲਾਂ ਉਹ।
ਆਹੋ, ਅੱਛਾ, ਤੇ ਤੈਨੂੰ ਦਵਾਈ ਤੋਂ ਇਲਾਵਾ ਹੋਰ ਕੋਈ ਨੀ? ਤੂੰ ਮੈਨੂੰ ਪੁੱਛ ਨੀ ਸਕਦਾ ਕਿ ਮੰਮੀ ਤੂੰ ਬਾਹਰ ਨਿਕਲ ਕੇ ਬੈਠੀ ਆ, ਤੂੰ ਕੰਬਲ ਨੀ ਲਿਆ, ਤੈਨੂੰ ਕੰਬਲ ਲਿਆ ਕੇ ਦਵਾਂ, ਚਾਹੇ ਤੈਨੂੰ ਰੋਟੀ ਪਾਣੀ ਕੁਛ ਲਿਆ ਕੇ ਦਵਾਂ, ਖਾਧਾ ਨਹੀਂ ਖਾਧਾ? ਹੱਲੇ ਨਾ ਤੂੰ ਤੇ ਉਹ ਕੋਈ ਨੇ ਲੀਕ ਤੇ ਚੱਲਣ ਡਿਆ ਵਾ ਵੀ ਜਿੱਦਾਂ ਰੇਲ ਗੱਡੀ ਨੂੰ ਇੱਕੋ ਲੀਕ ਤੇ ਚੱਲਣਾ, ਉਹ ਜਿੱਦਾਂ ਤੈਨੂੰ ਆਂਦੀ ਆ ਨਾ ਕਿ ਦਵਾਈ ਖਵਾਲ ਦੋ, ਦਵਾਈ ਖਵਾਲ ਦੋ, ਹੱਲਾ ਕਰਕੇ।
ਆਣ ਕੇ ਮੈਂ ਪੁੱਛਿਆ ਵੀ ਆ। ਉਹ ਮੰਮੀ, ਮੈਂ ਤੁਹਾਡੇ ਭਲੇ ਨੂੰ ਹੀ ਦਵਾਈ ਦੇਣ ਡਿਆ ਵਾਂ, ਮੈਂ ਵੀ ਤੁਹਾਡਾ ਪੋਤੀ ਆ, ਮੈਂ ਕੋਈ ਬੁਰਾ ਥੋੜੀ ਮਨਾਉਣ ਡਿਆ ਵਾਂ।
ਆਹੋ ਭਲਾ ਹੀ ਦੇਣ ਡਿਆ।
ਤੁਸੀਂ ਤੇ ਮੇਰੇ ਨਾਲ ਇੱਕੋ ਹੀ ਗੱਲ ਵੀ ਤੂੰ ਮੈਨੂੰ ਜਾਣ ਕੇ ਲਿਆ ਕੇ ਦੇਣ ਡਿਆ, ਜਾਣ ਕੇ ਲਿਆ ਕੇ ਦੇਣ ਡਿਆ। ਜਿੱਦਾਂ ਦਾ ਸਹਿਰ ਮੰਮੀ, ਉਦਾਂ ਦਾ ਮੈਂ ਵਾਂ, ਧਿਆਨ ਤੁਹਾਡਾ ਮੈਂ ਹੋ ਰੱਖਣ ਡਿਆ ਵਾਂ।
ਬੜਾ ਧਿਆਨ ਰੱਖਦਾ, ਮੈਂ ਕਦੋਂ ਆਂਦੀ ਨਹੀਂ ਧਿਆਨ ਰੱਖਦਾ? ਤੂੰ ਮਤਿਆ ਵਾ ਦੱਸ, ਹੈ ਤੇ ਮੇਰਾ ਹੀ ਪੁੱਤ ਵਾ, ਮੇਰੀਆਂ ਹੀ ਆਂਦਰਾਂ ਵਾ।
ਆ ਤੇ ਫਿਰ ਫਿਰ ਜੇ ਖਾਣੀ ਆ ਨਾ ਦਵਾਈ ਤੇ ਮੈਂ ਸੁੱਖ ਨੂੰ ਕਹਿ ਦਿੰਦਾ ਵਾਂ, ਰੋਟੀ ਲਿਆ ਦਿੰਦੀ ਆ।
ਹਾਂ,
ਨਹੀਂ ਖਾਣੀ ਆ ਤੇ ਫਿਰ ਤੁਹਾਡੀ ਮਰਜ਼ੀ, ਤੁਸੀਂ ਠੀਕ ਹੋਣਾ, ਤੁਸੀਂ ਨਾ ਠੀਕ ਹੋਣਾ।
ਨਹੀਂ ਮੈਨੂੰ ਇਹ ਸਾਬੀ, ਮੈਨੂੰ ਇਹ ਦਵਾਈ ਨਹੀਂ ਆ ਬੱਚੀ, ਬਹੁਤ ਤੇਜ਼ ਦਵਾਈ, ਮੇਰਾ ਤੇ ਦਿਲ ਭੁੜਕ ਭੁੜਕ ਕੇ ਬਾਹਰ ਨੂੰ ਆਉਂਦਾ, ਮੈਂ ਮਰਨਾ ਵਾ ਦਵਾਈ ਖਾ ਕੇ, ਹੋਰ ਮੇਰੀ ਧੜਕਣ ਵਧਣ ਡਿਆ ਪਊਗੀ।
ਚੰਗਾ ਬਾਬਾ, ਆਹੋ ਫਿਰ ਜਿਹੜੇ ਡਾਕਟਰ ਨੇ ਦਿੱਤੀ ਸ਼ਦਾਈ ਆ।
ਤੇ ਸ਼ਿਕਾਈ ਹੁੰਦੇ ਡਾਕਟਰ ਤੇ ਸੱਚੇ ਦਾ।
ਹੂੰ।
ਦੱਸ ਮੈਂ ਪਾਣੀ ਲੈ ਕੇ ਗਈ ਆ, ਕਿੱਦਾਂ ਮੰਮੀ ਮੈਨੂੰ ਪਈ ਹੈ, ਰੋਟੀ ਨਹੀਂ ਦਿੱਤੀ, ਉਹ ਨਹੀਂ ਦਿੱਤਾ, ਇਹ ਨਹੀਂ ਦਿੱਤਾ। ਤੇ ਜਿਹੜੇ ਚਾਹ ਨਾਲ ਪਰੌਂਠੇ ਖਾਧੇ, ਉਹ ਬੰਦਾ ਪੁੱਛੇ ਮੰਮੀ ਤੇਰੀ ਪਚ ਗਈ ਆ? ਹੁਣ ਆਈ ਆ ਮੰਮੀ ਸੁੱਤ ਬਾਬਾ ਸਾਬੀ ਇਹਦੇ ਪਿੱਛੇ ਪਿਆ ਵੀ ਦਵਾਈ ਖਾ। ਰਾਤ ਮੈਨੂੰ ਆਵਾਜ਼ਾਂ ਦੇਵੇ, ਜਦੋਂ ਮੈਂ ਉੱਠੀ ਬਾਥਰੂਮ ਕਰਨ, ਹਾਏ ਸੁੱਖ ਆ, ਮੇਰੇ ਕੋਲ ਸੁੱਤਾ ਨਹੀਂ ਹੋ ਜਾਣ ਡਿਆ, ਮੈਨੂੰ ਦਵਾਈ ਅੱਗ ਲਾਉਣ ਡਈ ਆ, ਕਦੀ ਇੱਧਰ ਨੂੰ ਪਾਸੇ ਮਾਰੇ ਤੇ ਕਦੀ ਇੱਧਰ ਨੂੰ। ਤੇ ਉਦੋਂ ਤੋਂ ਉਹਨੂੰ ਸੱਚ ਦੱਸ ਛੱਡ ਵੀ ਮੈਂ ਨਹੀਂ ਖਾਣੀ। ਹੁਣ ਜਿਉਂ ਤਰਲੇ ਨਹੀਂ ਨਹੀਂ ਫਿਰਦੀ ਆ। ਝੂਠ ਜਦੋਂ ਬੰਦਾ ਬੋਲਦਾ ਇਦਾਂ ਹੀ ਹੋਣਾ ਵਾ। ਆਹ, ਮੈਨੂੰ ਵੀ ਫਸਾਇਆ ਸੀ ਝੂਠ ਵਿੱਚ, ਸੱਚ ਤੇ ਤੇ ਮੰਮੀ ਨੇ ਪਰਦਾ ਹੀ ਪਾਤਾ ਸੀ। ਚੱਲ ਮੈਂ ਤੇ ਜਾਵਾਂ, ਜਾ ਕੇ ਅੰਦਰ ਬਵਾਂ, ਆਪੇ ਮਾਂ ਪੁੱਤ ਕਰਦੇ ਰਹਿਣ ਜੋ ਕਰਨਾ ਇਹਨਾਂ ਨੇ।
ਕੀ ਦੱਸ, ਸੁੱਖ ਦਾ ਹੀ ਨਾਂ ਲਾਈ ਜਾਂਦੀ ਮੰਮੀ, ਸੁੱਖ ਦਾ ਨਾਂ ਲਾਈ ਜਾਂਦੀ, ਉਹਨੇ ਤੇ ਕਿਹਾ ਵੀ ਕੱਖ ਨਹੀਂ ਮੈਨੂੰ। ਮੰਮੀ ਕਰਕੇ ਵੇਖ ਲੈ ਮੈਂ ਛੁੱਟੀ ਵਧਾਈ ਆ ਤੇ ਮੰਮੀ ਮੇਰੇ ਤੇ ਇਲਜ਼ਾਮ ਲਾਉਣ ਡਈ, ਤੂੰ ਜਾਣ ਕੇ ਦਵਾਈਆਂ ਖਵਾਉਣ ਡਿਆ। ਰੱਖ ਲੋ ਧਿਆਨ।
ਸਾਬੀ ਤਾਂ ਬਾਹਰ ਹੀ ਬੈਠਾ। ਸਾਬੀ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ।
ਇੱਥੇ ਬੈਠਾ ਪੁੱਤ?
ਆਹੋ, ਮੈਂ ਘਰੋਂ ਹੀ ਆਇਆ ਸੀ ਹੁਣੇ ਹੀ।
ਘਰ ਬੈਠੋ, ਇੱਥੇ ਕੀ ਕਰਨ ਬੈਠਾ?
ਉਹ ਚੱਲ ਇੱਥੇ ਆ ਧੁੱਪ ਲੱਗੀ ਆ ਅੱਗੇ, ਅੱਜ ਮੈਂ ਕਿਹਾ ਧੁੱਪ ਸੇਕ ਲੈਣਾ ਬਾਹਰ।
ਮੈਂ ਧੁੱਪ ਸੇਕਣੀ ਵੀ, ਕਿੱਡਾ ਬੜਾ ਕੋਠਾ, ਉੱਥੇ ਧੁੱਪ ਸੇਕ, ਇੱਥੇ ਬੈਠਾ ਵਹਿਣੀ ਦੇ ਕੰਢੇ।
ਉਹ ਚੱਲ ਕੋਈ ਗੱਲ ਨਹੀਂ, ਚੱਲੀਏ ਘਰ ਨੂੰ, ਮੰਮੀ ਦਾ ਪਤਾ ਲੈਣ ਆਏ ਜੀ।
ਆਹੋ, ਮੈਂ ਪੁੱਛਦੀ ਭਲਾ ਕੀ ਹਾਲ ਆ।
ਚੱਲ ਆਜੋ ਫਿਰ।
ਸਾਬੀ ਓਦਾਂ ਛੁੱਟੀ ਵਧਾਉਣ ਆਏ ਆ, ਧੁੱਪ ਲਾ ਸੇਕਣ ਦਾ ਲਾਭ ਤੈਨੂੰ ਆ ਗਿਆ, ਨਹੀਂ ਤੇ ਧੁੱਪ ਉੱਥੇ ਕਿਤੇ ਉਹ ਆ ਆ ਉੱਥੇ ਧੁੱਪ ਤੇ ਨਹੀਂ ਮਿਲਦੀ ਸੇਕਣ ਨੂੰ।
ਆਹੋ, ਮਹਾਂ ਤੇ ਮਹਾਂ ਤੇ ਧੁੱਪ ਚੜੀ ਆ, ਕਿੰਨੇ ਦਿਨ ਹੋ ਗਏ ਚਾਚੀ ਧੁੱਪ ਚੜ੍ਹਦੀ ਨੂੰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਵਾ? ਠੀਕ ਠਾਕ?
ਬਸ ਠੀਕ ਆ, ਤੁਸੀਂ ਦੱਸੋ ਠੀਕ ਜੇ ਹੁਣ?
ਆਹੋ ਮੈਂ ਵੀ ਠੀਕ ਆ, ਮੈਨੂੰ ਕੀ ਹੋਇਆ ਵਾ? ਇਹ ਇੱਥੇ ਪੀੜ ਹੁੰਦੀ ਆ ਮੋਢੇ ਨੂੰ ਬੜੀ, ਬੜਾ ਮੰਦਾ ਹਾਲ।
ਆਹ ਕੀ ਭੈਣ ਜੀ, ਮੈਨੂੰ ਆਂਦੇ ਨਾਲੇ ਠੀਕ ਆ, ਨਾਲੇ ਆਂਦੇ ਮੇਰੇ ਦਰਦ ਹੋਣ ਡਈ।
ਉਹ ਡਿੱਗ ਗਈ ਸੀ ਬਾਥਰੂਮ 'ਚ,
ਡਿੱਗ ਗਈ ਸੀ ਬਾਥਰੂਮ 'ਚ, ਤੂੰ ਕੀ ਕਰਨ ਡਈ?
ਸੱਟ ਲੱਗ ਗਈ।
ਤੂੰ ਤੇ ਪੜਦਾ ਹੀ ਫਾਸ ਕਰ ਦੇਣਾ ਸੀ।
ਮੈਨੂੰ ਕੀ ਪਤਾ ਕਿਹੜਾ ਪੜਦਾ ਜਿਹੜਾ ਪਾਸ ਹੋ ਜਾਣਾ ਸੀ। ਮੈਂ ਤੇ ਆਖਿਆ ਵੀ ਠੀਕ ਨਹੀਂ, ਚੱਲ ਮੈਂ ਪਤਾ ਲੈ ਲੈਣੀ ਆ।
ਮੈਨੂੰ ਕੁਛ ਵੀ ਨਹੀਂ ਆ ਹੋਇਆ, ਮੈਂ ਤੇ ਚੰਗੀ ਭਲੀ ਆ। ਮੈਂ ਆਹੋ, ਮੈਂ ਤੇ ਨਾਟਕ ਜਿਹਾ ਹੀ ਕੀਤਾ ਸੀ।
ਕੁਛ ਵੀ ਨਹੀਂ ਹੋਇਆ, ਆਹ ਕੀ ਕਹਿਣ ਦਾ ਮਤਲਬ? ਇਹ ਕਾਹਦੇ ਵਾਸਤੇ?
ਪੁੱਤ ਆਪਣਾ ਵੱਸ ਕਰਨ ਵਾਸਤੇ, ਨੂੰਹ ਨੂੰ ਕੰਮ ਤੇ ਲਾਉਣ ਵਾਸਤੇ, ਜਿੱਦਾਂ ਤੂੰ ਆਨੀ ਸੀ ਵੀ ਨੂੰਹ ਨੂੰ ਕੰਮ ਡਾਹਿਆ ਕਰ ਤੇ ਆਪ ਵਿਹਲੀ ਰਿਹਾ ਕਰ।
ਆ ਭੈਣ ਜੀ, ਤੂੰ ਸਹੀ ਨਹੀਂ ਕਰਨ ਡਈ, ਇਹ ਗਲਤੀ ਓ।
ਤੇ ਫਿਰ ਤਰੀਕਾ ਤੇ ਕੋਈ ਨਾ ਕੋਈ ਵਰਤਣਾ ਸੀ। ਤੂੰ ਆਪੇ ਆਨੀ ਕਿ ਉਹ ਇਹ ਸਿੱਧੀ ਉਂਗਲ ਨਾਲ ਨਾ ਨਿਕਲੇ ਤੇ ਟੇਢੀ ਕਰ ਲੋ, ਤੇ ਮੈਂ ਤੇ ਫਿਰ ਕੋਈ ਨਾ ਕੋਈ ਕਰਨਾ ਹੀ।
ਟੇਢੀ ਤੇ ਮੈਂ ਇਸ ਤਰੀਕੇ ਨਾਲ ਕਿਹਾ ਸੀ ਵੀ ਨਹੁੰ ਨੂੰ ਅੱਧਾ ਕੰਮ ਸਿਖਾ ਵੀ ਏਦਾਂ ਏਦਾਂ ਪੁੱਤ ਕੰਮ ਕਰੀਦਾ ਵਾ। ਲਾਲਚ ਦੇ, ਜਿੱਦਾਂ ਕੋਈ ਸੂਟ ਲਿਆਤਾ, ਚਾਹੇ ਕੋਈ ਸਮਾਨ ਲਿਆਤਾ, ਲਾਲਚ ਮਿਲ ਗਿਆ, ਕੁੜੀ ਕੰਮ ਕਰਨ ਡੈ ਪਊ। ਇਹ ਥੋੜਾ ਮੈਂ ਤੈਨੂੰ ਆਖਿਆ ਵੀ ਤੂੰ ਮੰਜੀ ਤੇ ਪੈਣ ਦਾ ਨਾਟਕ ਕਰ ਲਾ।
ਭਾਵੇਂ ਜੇ ਲਾਲਚਾਂ ਨਾਲ ਕੰਮ ਕਰਨ ਤਾਂ ਸਾਰਾ ਕੁਛ ਇਹਨਾਂ ਦਾ ਹੀ ਆ, ਮੈਂ ਕਿੱਥੇ ਲੈ ਜਾਣਾ ਵਾ?
ਉਹ ਲਾ
ਮੇਰੀਆਂ ਕਿਹੜੀਆਂ ਪੰਜ ਸੱਤ ਹੀ ਜਿਹਨਾਂ ਨੂੰ ਮੈਂ ਦੇ ਦੇਣਾ ਸੀ ਕੁਛ। ਲਾਲਚ ਨੂੰ ਕੀ ਕਹਿਣਾ, ਬੰਨ ਸਵੰਨੇ ਸੂਟ ਸਵਾਉਂਦੀ ਪਾਉਂਦੀ, ਕਿਹੜੀ ਗੱਲ ਦੀ ਕਮੀ ਕਿਸੇ ਦੀ ਹੈਗੀ ਉਹਨੂੰ?
ਵੰਨ ਸਵੰਨੇ ਸੂਟ ਸਵਾਉਣ ਸੂਟ ਸਵਾਉਣ ਦੀ ਗੱਲ ਨਹੀਂ ਹੁੰਦੀ ਭੈਣ ਜੀ।
ਹਾਂ,
ਜਿਹੜਾ ਨਹੁੰ ਧੀ ਨੂੰ ਮਾਂ ਵਾਂਗੂ ਸੂਟ ਲਿਆ ਦੇ ਨਾ ਸੱਸ, ਤੇ ਨਹੁੰ ਧੀ ਨੂੰ ਵੱਖਰਾ ਚਾਅ ਹੁੰਦਾ ਵਾ ਵੀ ਮੇਰੀ
ਮੈਂ ਤੇ ਜਾਂਦੀ ਨੀ ਆ ਖਰੀਦਾ ਕਰਨ, ਕੋਈ ਵੀ ਖਰੀਦਣ, ਉਹ ਲਿਆ ਕੇ ਤੇ ਖਰੀਦ ਕੇ ਸਗੋਂ ਮੇਰੇ ਵੀ ਲਿਆਉਂਦੀ ਆ, ਸਭ ਕੁਛ ਮਿਲਦਾ।
ਇਹੋ ਤੇ।
ਇਹਨਾਂ ਗੱਲਾਂ ਨਾਲ ਕੰਮ ਨਹੀਂ ਉਹ ਕਰਦੀ। ਉਹ ਤੇ ਹੁਣ ਜਿਹੜੀ ਗੱਲ ਤੂੰ ਕਹੀ ਤੇ ਉਹਦਾ ਕਰਕੇ ਹੁਣ ਮੈਂ ਡਿੱਗਣ ਦਾ ਬਹਾਨਾ ਬਣਾ ਕੇ ਮੰਜੇ ਤੇ ਪੈ ਗਈ ਚਾਰ ਦਿਨ, ਤੇ ਉਹ ਹੁਣ ਕੰਮ ਲੱਗੀ ਉਹ ਕਰਨ, ਤੇ ਮੈਂ ਤੇ ਹੁਣ ਦੂਜੇ ਬੰਨੇ ਮਰ ਚੱਲੀ ਸੀ ਮਾਂ।
ਕਿਉਂ, ਹੁਣ ਕੀ ਹੋਇਆ ਤੈਨੂੰ?
ਕਿਤੇ ਇੰਨੀਆਂ ਤੇਜ਼ ਦਵਾਈਆਂ ਲੈਣ ਦੀਆਂ ਕਿਤੇ ਨਖੱਤੇ ਨੇ, ਤੇ ਜਮ ਦੂਤ ਜਿਹਾ ਮੈਨੂੰ ਮਿੰਟ ਮਿੰਟ ਤੇ ਦਵਾਈਆਂ ਹੀ ਖਵਾਲੀ ਜਾਂਦਾ।
ਦਵਾਈਆਂ ਹੀ ਖਵਾ ਲੇਂਗੀ ਤੇ ਤੂੰ ਕਹਿਣੀ ਮੇਰੇ ਦਰਦ ਹੋਣ ਡਈ ਆ।
ਹੈਂ, ਆ ਘੰਟੇ ਬਾਅਦ ਖਾਣੀ ਮੰਮੀ, ਆ ਦੁਪਹਿਰਾਂ ਨੂੰ ਖਾਣੀ ਆ, ਸਵੇਰੇ ਖਾਣੀ। ਕਿਤੇ ਮੈਂ ਰੋਟੀ ਵੀ ਨਹੀਂ ਹਜੇ ਖਾਧੀ ਹੁੰਦੀ ਤੇ ਜਿਹੜੀਆਂ ਗੋਲੀਆਂ ਕੱਢ ਕੱਢ ਕੇ ਤੇ ਮੈਨੂੰ ਖਵਾਲੀ ਜਾਂਦਾ। ਮੇਰਾ ਤੇ ਕਿਤੇ ਬਲਵਿੰਦਰੇ, ਮੈਂ ਤੇ ਮਾਰੀ ਚੱਲੀ, ਮੇਰਾ ਤੇ ਦਿਲ ਹੀ ਬਾਹਰ ਆਈ ਜਾਵੇ ਰਾਤ ਨੂੰ, ਧੜਕਣ ਮੇਰੀ ਵਧੇ, ਇੰਨੀ ਤੇਜ਼ ਦਵਾਈ।
ਉਹ ਤੇ ਭੈਣ ਮੇਰੀ ਗੱਲ ਸੁਣ, ਏਦਾਂ ਦਵਾਈਆਂ ਖਾਈ ਜਾਂਦੀ, ਆਪਣਾ ਨੁਕਸਾਨ ਕਰੇਂਗੀ ਕੋਈ।
ਹਾਏ ਭੈਣਾ, ਮੈਂ ਕਿਹਾ ਮੈਂ ਦੂਜੇ ਬੰਨੇ ਨਾ ਕਿਤੇ ਰੇੜੀ ਨਾ ਜਾਵਾਂ, ਕਿਤੇ ਅਟੈਕ ਹੀ ਨਾ ਹੋ ਜੇ ਖਸਮਾਂ ਨੂੰ ਖਾਣਾ, ਮੈਂ ਤੇ ਫਸ ਗਈ।
ਮੁੰਡਾ ਵੱਸ ਚ ਕਰਦੀ ਕਰਦੀ ਹੱਥੋਂ ਹੀ ਨਾ ਗਵਾ ਪਾਈ ਨਹੁੰ ਪੁੱਤ।
ਆਹੋ, ਇਹ ਉਹ ਨਾ ਮੈਂ ਗਵਾਚਣਾ, ਉਹਨਾਂ ਉਹਨਾਂ ਦਾ ਤਾਂ ਉਹ ਕਹਿੰਦੇ ਹੁੰਦੇ ਆ ਵਿਹੜਾ ਖੁੱਲਾ ਹੋ ਜਾਣਾ ਵਾ, ਮੈਂ ਮਰ ਗਈ ਤੇ।
ਵਿਹੜਾ ਖੁੱਲਾ ਹੋਣ ਦੀ ਗੱਲ ਵੱਖਰੀ ਭੈਣ ਜੀ, ਇਹ ਆ ਇੱਕ ਦਿਨ ਸੱਚ ਜਿਹੜਾ ਸਾਹਮਣੇ ਆ ਗਿਆ ਤੇ ਉਹਨਾਂ ਤੇ ਦਿਲ ਤੇ ਕੀ ਬੀਤੂਗੀ ਨਹੁੰ ਪੁੱਤ ਦੇ।
ਹਾਂ, ਨਹੀਂ ਕੁਛ ਨੀ ਬੀਤਦੀ, ਪੁੱਤ ਮੇਰੇ ਨੂੰ ਪਤਾ ਹੀ ਆ, ਕਰ ਲੈਣਾ ਮੈਂ ਫੇਰ ਉਹ, ਤੂੰ ਉਹਦਾ ਨਾ ਫਿਕਰ ਕਰ।
ਫਿਕਰ ਨਾ ਕਰ ਤੂੰ, ਮੇਰੀ ਗੱਲ ਸੁਣ, ਤੂੰ ਕਰ ਲੈਣਾ ਨਾ, ਜਦੋਂ ਪਤਾ ਲੱਗ ਗਿਆ ਨਹੁੰ ਨੇ ਆਖਣਾ ਹੁਣ ਵੇਖ ਤੇਰੀ ਮਾਂ ਚਲਿੱਤਰ ਕਰਦੀ ਸੀ, ਤੂੰ ਸਾਰੇ ਬੰਨੇ ਝੂਠੀ ਪੈ ਜਾਣਾ ਈ ਓ।
ਕੀ ਕਰਾਂ ਫਿਰ ਮੈਂ, ਤੂੰ ਆਪ ਹੀ ਆਨੀ ਕੰਮ ਤੇ ਲਾ, ਤੇ ਮੈਂ ਤਾਂ ਕੰਮ ਤੇ ਲਾਈ। ਮੈਂ ਕਿਹਾ ਹੁਣ ਉਦਣ ਦੀ ਵੇਲਾ ਸਾਰਾ ਕੰਮ ਕਰਦੀ ਆ, ਅੱਗੇ ਕਿਤੇ ਸਹਿਲ ਨੂੰ ਵੀ ਨਹੀਂ ਰੋਟੀ ਟੁੱਕ ਲਾ ਕੇ ਦਿੰਦੀ ਹੁੰਦੀ।
ਤੂੰ ਚਾਰ ਦਿਨ ਵਾਂਢੇ ਜਾਨੀ ਤੇ ਆਪੇ ਸਾਰਾ ਕੰਮ ਕਰਨਾ ਸੀ, ਉਹਨੇ ਆਪੇ ਆਦਤ ਪੈ ਜਾਣੀ, ਉਹਨੇ ਕਰ ਲਿਆ ਕਰਨਾ ਸੀ।
ਵਾਂਢੇ ਜਾਣ ਦਾ ਨਾਂ ਲਵਾਂ ਤੇ ਆਖ ਦਿੰਦੀ ਆ ਮੇਰਾ ਨੀ ਇੱਥੇ ਕੱਲੀ ਦਾ ਜੀ ਲੱਗਦਾ, ਮੈਂ ਕਿਉਂ ਰਵਾਂ ਕੱਲੀ।
ਸਾਰੇ ਬੰਨੇ।
ਕੱਲੀ ਦਾ ਜੀ ਨੀ ਲੱਗਦਾ ਤੇ ਕੱਲੀਆਂ ਰਹਿਣਾ ਹੀ ਪੈਂਦਾ। ਹੁਣ ਮੈਂ ਵੀ ਕੱਲੀ ਰਹਿਣੀ ਡਈ ਆ।
ਉਹ ਤੂੰ ਤੇ ਰਹਿਣ ਡਈ ਹੁਣ ਬਲਵਿੰਦਰ ਉਮਰ ਦੇ ਹਿਸਾਬ ਨਾਲ ਵੀ ਚੱਲ ਮੈਂ ਵੀ ਆਖ ਦਿੰਦੀ ਨਿਆਣੀ ਸਿਆਣੀ, ਫੇਰ ਮੈਨੂੰ ਵੀ ਤਰਸ ਆ ਜਾਂਦਾ ਵਾ, ਕੀ ਕਰਾਂ, ਸਾਰੇ ਬੰਨੇ ਵੇਖਣੇ ਪੈਂਦੇ ਘਰ ਦਾ ਆਪਣਾ, ਕੀ ਕਰੇ ਬੰਦਾ।
ਨਾਲੇ ਤੈਨੂੰ ਤਰਸ ਆ ਜਾਂਦਾ, ਨਾਲੇ ਉਹ ਉਂਗਲਾਂ ਲੈਣ ਡਈ ਆ ਵੀ ਹਾਂ ਮੈਂ ਮੰਜੀ ਤੇ ਪੈ ਕੇ ਉਹਨੂੰ ਆਨੀ ਆ ਵੀ ਸ- ਸਾਸ ਦਵਾਉਣ ਡਈ ਆ।
ਮੈਂ ਤੇ ਇਹੋ ਅਹਿਸਾਸ ਦਵਾਉਣ ਡਈ ਸੀ ਕਿ ਚੱਲ ਇਹਨੂੰ ਕੰਮ ਧੰਦੇ ਦਾ ਪਤਾ ਲੱਗ ਜੇ, ਕੰਮ ਕਰਨਾ ਆ ਜੇ। ਪਹਿਲਾਂ ਤੇ ਇਹਨੂੰ ਉਹ ਨਹੀਂ ਕਰਨਾ ਆਉਂਦਾ, ਤੇ ਜੇ ਹੁਣ ਕਰਨ ਦੀ ਜਾਚ ਸਿਖਾਈ ਸੀ ਤੇ ਫੇਰ ਵੀ ਨਹੀਂ ਕਰਦੀ, ਤੇ ਹੌਲੀ ਸੀਗੇ ਹਾਰ ਕੇ ਮੈਂ ਕਿਹਾ ਚੱਲ ਮੈਂ ਹੀ ਮੰਜੇ ਤੇ ਪੈਣੀ ਆ ਤੇ ਫਿਰ ਕਰਦੀ ਆ ਕੰਮ।
ਜਾ ਕੇ ਸਿਖਾਈ ਆ। ਸਾਬੀ ਦੀ ਛੁੱਟੀ ਜੇ ਮੁੱਕ ਗਈ ਸੀ ਤੇ ਸਾਬੀ ਨੇ ਵੀ ਛੁੱਟੀ ਵਧਾ ਲਈ। ਜੇ ਸਾਬੀ ਦੀ ਛੁੱਟੀ ਛੁੱਟੀ 'ਚ ਹੀ ਸਾਬੀ ਨੂੰ ਪਤਾ ਲੱਗ ਗਿਆ ਤੇ ਫੇਰ ਕੀ ਬਣੂਗਾ, ਉਹ ਸੋਚ ਤੂੰ।
ਹਾਂਜੀ ਹਾਂਜੀ ਭਾਈ ਜੀ, ਠੀਕ ਹੈ, ਕੋਈ ਨਾ ਵੇਖ ਲੈਂਦੀ ਆ, ਦੱਸ ਦਾਂਗੀ ਤੁਹਾਨੂੰ ਮੈਂ। ਚਲੋ ਠੀਕ ਹੈ ਭਾਈ ਜੀ, ਮੈਂ ਫਿਰ ਕਰਦੀ ਬਾਅਦ ਚ ਫੋਨ ਤੁਹਾਨੂੰ। ਹਾਂਜੀ, ਮੈਂ ਦੱਸ ਦੂੰਗੀ, ਕੋਈ ਨੀ।
ਉਹ ਮੈਂ ਕਿਹਾ ਬਾਹਰ ਚਾਚੀ ਆਈ ਆ, ਚਾਹ ਚੂ ਬਣਾ ਲਾ ਕੁਛ।
ਤੇ ਤੁਸੀਂ ਮੈਨੂੰ ਦੱਸ ਹੀ ਦਿੰਦੇ ਚਾਚੀ ਆਈ, ਮੈਨੂੰ ਤਾਂ ਪਤਾ ਨਹੀਂ ਸੀ।
ਲੈ ਤੂੰ ਫੋਨ 'ਚ ਹੀ ਖੁਬੀ ਆ ਤੇ ਆਵਾਜ਼ ਵੇਖਾਂ ਆਉਣ ਡਈ, ਤੈਨੂੰ ਨਹੀਂ ਪਤਾ ਲੱਗਾ?
ਮੈਂ ਫੋਨ 'ਚ ਕੀ ਖੁੱਬਣਾ ਸੀ, ਭੂਆ ਦਾ ਫੋਨ ਸੀ ਤੇ ਭੂਆ ਮੈਂ ਕਹਿਣ ਡਈ ਆ ਵੀ ਕੰਟੀਨ 'ਚੋਂ ਸਮਾਨ ਲਿਆਉਣਾ ਵਾ, ਤੁਹਾਡੇ ਵੱਲੋਂ ਪੁੱਛਣ ਡਈ ਵੀ ਦੇ ਦੇ ਕਾਰਡ ਵੀ ਜੇ ਹੈਗਾ ਕੋਲ ਤੇ ਦੇ ਦੇਣ ਮੈਨੂੰ, ਮੈਂ ਚੱਲ ਸਮਾਨ ਲੈ ਆਉਂਦੀ, ਜੇ ਤੁਸੀਂ ਨਾ ਜਾਣਾ ਤੇ ਤੁਸੀਂ ਚੱਲ ਜਾਓ।
ਕੋਈ ਨਹੀਂ, ਫੜਾ ਦਾਂਗੇ ਭੂਆ ਨੂੰ ਕਾਰਡ।
ਮੈਂ ਉਹਦੇ ਨਾਲ ਆਪਾਂ ਵੀ ਚੱਲ ਜਾਂਗੇ, ਨਾਲ ਮਾੜਾ ਮੋਟਾ ਜਿਹੜਾ ਸਮਾਨ ਮੈਂ ਵੀ ਲੈ ਆਉਂਗੀ ਕੰਟੀਨ 'ਚੋਂ।
ਹਾਂ ਚੱਲ ਲੈ ਆਵਾਂਗੇ, ਕੋਈ ਨਹੀਂ। ਜਾ ਯਾਰ ਚਾਹ ਰੱਖ, ਮੈਂ ਅੱਗੇ ਸਦਿਆਂ ਆਇਆ ਹੀ ਬਾਹਰੋਂ।
ਕਿਉਂ, ਕੀ ਹੋਇਆ ਵਾ?
ਤੈਨੂੰ ਤੇ ਪਤਾ ਹੀ ਨਹੀਂ ਕੀ ਹੋਇਆ।
ਹਾਂ ਚੰਗਾ, ਹੁਣ ਤੁਹਾਨੂੰ ਸਗੋਂ ਪਤਾ ਲੱਗਣ ਡਿਆ ਤੇ ਤੁਸੀਂ ਤੇ ਸਾਰਾ ਇਲਜ਼ਾਮ ਹੀ ਮੇਰੇ ਤੇ ਲਾਉਂਦੇ ਸੀ ਵੀ ਜਿੱਦਾਂ ਮੈਂ ਹੀ ਗਲਤ ਆ, ਮੈਂ ਹੀ ਗਲਤ ਆ।
ਯਾਰ ਮੈਂ ਸ਼ਦਾਈ ਫਿਰ ਛੁੱਟੀ ਵਧਾਈ ਐਵੇਂ ਜਾਣ ਕੇ ਹੀ। ਇੱਥੇ ਮੈਂ ਬੈਠਾ ਮਾਤਾ ਨਹੀਂ ਬੈਠਾ ਨਾ।
ਚੰਗਾ ਵਾ, ਕੀ ਕਹਿੰਦੇ ਹੁੰਦੇ, ਰੱਬ ਜੋ ਕਰਦਾ ਸਾਡੇ ਚੰਗੇ ਲਈ ਕਰਦਾ, ਤੇ ਸ਼ਾਇਦ ਇਹ ਮੇਰੇ ਚੰਗੇ ਵਾਸਤੇ ਵੀ ਤੁਹਾਡੀ ਛੁੱਟੀ ਵੱਧ ਗਈ ਆ ਤੇ ਤੁਹਾਨੂੰ ਪਤਾ ਲੱਗ ਜੂਗਾ ਹੁਣ ਵੀ ਕੀ ਕਹਾਣੀ ਆ ਤੇ ਕੀ ਕਹਾਣੀ ਦੇ ਵਿੱਚ ਵਾ ਚੱਲਣ ਡਿਆ ਸਾਰਾ ਕੁਝ।
ਚੱਲ ਕੋਈ ਨਹੀਂ, ਲੱਗ ਜੂਗਾ ਪਤਾ ਤੇ ਲੱਗ ਜੇ, ਜਾ ਚਾਹ ਰੱਖ ਲਾ।
ਮੈਂ ਰੱਖਣ ਲੱਗੀ ਆ ਚਾਹ ਤੇ ਮੈਂ ਹੁਣੇ ਬਣਾਈ ਆ, ਕੋਈ ਨੀ ਮੈਂ ਫੜਾ ਦਿੰਨੀ ਆ ਚਾਚੀ ਨੂੰ। ਚਾਚੀ ਆ ਚਾਚੀ ਕੀ ਕਰਨ ਆਈ ਆ?
ਹੈਗੀ ਬਣੀ? ਕੀ ਪਤਾ, ਮੈਂ ਤੇ ਇੱਥੇ ਗਲੀ 'ਚ ਬੈਠਾ ਸੀ, ਚਾਚੀ ਕਹਿੰਦੀ ਮੈਂ ਪਤਾ ਲੈਣ ਆਈ ਮੰਮੀ ਤੇਰੀ ਦਾ। ਮੈਂ ਚੱਲ ਇਹ ਵੀ ਚੰਗੀ ਗੱਲ ਆ।
ਚਾਚੀ ਨੂੰ ਕਿੱਦਾਂ ਪਤਾ ਲੱਗਾ?
ਯਾਰ ਮੈਂ ਦੱਸਿਆ ਨਹੀਂ ਵੀ ਪਰਸੋਂ ਮੈਂ ਗਿਆ ਸੀਗਾ ਜਦੋਂ ਅੱਡੇ 'ਚੋਂ ਛੁੱਟੀ ਵਧਾ ਗਿਆ, ਉਹ ਤੋਂ ਬਾਅਦ 'ਚ ਦੱਸਿਆ ਹੀ ਦੱਸਿਆ ਹੀ, ਤੈਨੂੰ ਚੇਤਾ ਭੁੱਲ ਗਿਆ ਵਾ।
ਤੁਸੀਂ ਮੈਨੂੰ ਕਦੋਂ ਦੱਸਿਆ? ਨਹੀਂ ਦੱਸਿਆ। ਮੇਰੇ ਨਾਲ ਨੀ ਵੈਸੇ ਤੁਸੀਂ ਗੱਲ ਕੀਤੀ, ਕੀ ਕਹਿ ਕੇ ਆਏ ਸੀ ਚਾਚੀ ਨੂੰ?
ਇਹੋ ਆਖਿਆ ਵੀ ਮੰਮੀ ਦੇ ਸੱਟਾਂ ਲੱਗੀਆਂ।
ਹਮ, ਤੇ ਉੱਥੇ ਵੀ ਮੇਰਾ ਹੀ ਨਾਂ ਲਾ ਕੇ ਆਏ ਵੀ ਸੁੱਖ ਨੇ ਮੰਮੀ ਨੂੰ ਕੁੱਟਿਆ ਵਾ।
ਤੂੰ ਆਪ ਹੀ ਜਾ ਕੇ ਚਾਚੀ ਨੂੰ ਪੁੱਛ ਲਾ ਨਾ ਸਾਬੀ ਨੇ ਕੀ ਦੱਸਿਆ ਵਾ, ਅੰਦਰ ਆਵਾਜ਼ ਮਾਰ ਲਾ।
ਮੈਨੂੰ ਕੀ ਲੋੜ ਪਈ ਪੁੱਛਣ ਦੀ, ਮੈਂ ਤਾਂ ਤੁਹਾਡੇ ਨਾਲ ਹੀ ਗੱਲ ਕਰਨ ਡਈ ਵੀ ਤੁਸੀਂ ਚਾਚੀ ਨੂੰ ਕੀ ਦੱਸ ਕੇ ਆਏ।
ਸਿਰ ਮੇਰਾ ਉਦਾਂ ਹੀ ਸੁੱਕ ਖਪਿਆ, ਨਾ ਕਰ ਸਵਾਲ ਜਵਾਬ। ਹੂੰ ਜਾ ਰੱਖ ਚਾਹ ਤੇ ਦੇ ਚਾਚੀ ਨੂੰ। ਹਾਂ ਤੈਨੂੰ ਵੀ ਮੈਂ ਸਫਾਈਆਂ ਦਵਾਂ, ਮੰਮੀ ਨੂੰ ਵੀ ਸਫਾਈਆਂ ਦਵਾਂ, ਹੈਂ ਵਿੱਚ ਮੈਂ ਹੀ ਨਮੂਨਾ ਵਾਂ ਵੀ ਮੈਨੂੰ ਹੀ ਸਾਰੇ ਉਹ ਢੋਲ ਵਾਂਗੂ ਖੜਕਾਈ ਜਾਂਦੇ ਆ।
ਹੈਂ ਬਲਵਿੰਦਰ, ਤੈਨੂੰ ਕਿਹਨੇ ਦੱਸਿਆ ਕਿ ਸਾਬੀ ਨੇ ਛੁੱਟੀ ਵਧਾਈ ਆ?
ਹਾਂਜੀ ਭੈਣ ਜੀ। ਮੈਨੂੰ ਕਿਹਨੇ ਦੱਸਣਾ ਸੀ, ਸਾਬੀ ਟੱਕਰਿਆ ਸੀ ਮੈਨੂੰ ਵਿੱਚ, ਉਹਨੇ ਦੱਸਿਆ ਵੀ ਛੁੱਟੀ ਵਧਾਈ ਆ।
ਹਾਂ, ਅੱਛਾ, ਠੀਕ ਆ।
ਨਾਲੇ ਸਾਬੀ ਆਖਣ ਡਿਆ ਸੀ ਵੀ ਸੁੱਖ ਨੇ ਮੰਮੀ ਨੂੰ ਕੁੱਟਿਆ, ਸੱਚੀ ਗੱਲ ਹੈ?
ਐਵੇਂ ਨਾ ਮਖੌਲੀਆਂ ਜਿਹੀਆਂ ਕਰਿਆ ਕਰ, ਤੈਨੂੰ ਹੁਣ ਸਾਰਾ ਕੁਝ ਦੱਸ ਤੇ ਦਿੱਤਾ ਵਾ, ਤੂੰ ਉਹ ਆਨੀ ਆ ਵੀ ਇਹਦੀ ਨੂੰਹ ਸੁਣ ਲੈ।
ਆਹ ਨਹੁੰ ਸੁਣ ਲਈ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੀ, ਦੱਸ ਹੱਦ ਹੋ ਗਈ ਤੇਰੇ ਵਾਲੀ।
ਉਹ ਮੈਨੂੰ ਕੁੱਟ ਸਕਦੀ ਆ? ਅੱਟਾ ਗੱਟਾ ਮੈਂ ਘੋੜੇ ਵਰਗੀ, ਮੈਨੂੰ ਉਹ ਕਿੱਦਾਂ ਕੁੱਟ ਲੂਗੀ? ਮੈਂ ਉਹਨੂੰ ਕੁੱਟ ਕੇ ਨਾ ਰੱਜਾਂ, ਹੱਦ ਹੋ ਗਈ ਤੇਰੇ ਵਾਲੀ।
ਉਹੀ ਤੇ ਮੈਂ ਸੋਚਦੀ ਸੀ ਵੀ ਭੈਣ ਜੀ ਤੇ ਇੱਕ ਗੋਡਾ ਰੱਖਦੇ ਤੇ ਸੁੱਖ ਕੂੰਜ ਨਹੀਂ ਉੱਠਿਆ ਜਾਂਦਾ, ਭੈਣ ਜੀ ਨੇ ਕੁੱਟ ਕਿੱਦਾਂ ਖਾ ਲਈ ਆ, ਨਵਾਂ ਤਾਜ਼ਾ ਨਾ ਕੱਢਣ ਲੱਗੀ ਆ।
ਆਹੋ, ਮੈਂ ਤਾਂ ਕਦੀ ਵੀ ਨਾ ਕੁੱਟ ਖਾਣ ਵਾਲਿਆਂ ਚੋਂ ਮੈਂ ਕਿਤੇ, ਹੱਦ ਹੋ ਗਈ।
ਹਾਂ, ਮੈਂ ਤੈਨੂੰ ਇਹੋ ਕਿਹਾ ਸੀ ਨਾ ਪਹਿਲੇ ਦਿਨ ਤੋਂ ਵੀ ਉਹਨੂੰ ਛੱਡ ਕੇ ਰੱਖੀ, ਇਹ ਨਾ ਹੋਵੇ ਸਿਰ ਤੇ ਹੀ ਚੜ ਜੇ।
ਚੰਡਿਆ ਵਾ ਹੁਣ ਮੈਂ ਤੇਰਾ ਹੀ ਕਿਹਾ ਮੰਨਿਆ ਵਾ, ਫਿਕਰ ਕਿਉਂ ਕਰਦੀ ਆ?
ਮੰਨਿਆ ਹੀ ਲੇਟ ਵਾ ਫਿਰ, ਜੇ ਕਿਤੇ ਪਹਿਲਾਂ ਮੰਨਿਆ ਹੁੰਦਾ ਨਾ ਤੇ ਆਹ ਜਿਹੜੀ ਮੰਜੀ ਤੇ ਪਈ ਇਹ ਪੈਣਾ ਨਹੀਂ।
ਹਾਂ, ਇਹ ਤਾਂ ਹੁਣ ਹਾਨਾ ਬਹਾਨਾ ਬਣਾ ਕੇ ਉਹਨੇ ਚੌਂਕੇ 'ਚ ਦਵਾੜਨਾ ਸੀਗਾ, ਕੰਮ ਤੇ ਕਰਾਉਣਾ ਸੀ ਉਹਦੇ ਕੋਲ।
ਚੌਂਕੇ ਚੌਂਕੇ 'ਚ ਤੇ ਹੋਰ ਬੜੇ ਤਰੀਕੇ ਸੀ ਜਿਨ੍ਹਾਂ ਨਾਲ ਵਾੜ ਲੈਣਾ ਸੀ।
ਹੋਰ ਤਰੀਕੇ ਦੱਸ ਜਾਨੀ ਹੋ ਫਿਰ ਮੈਨੂੰ, ਫਿਰ ਜਿਹੜਾ ਸੁੱਝਿਆ ਮੈਂ ਉਹ ਵਰਤ ਲਿਆ।
ਦੱਸੇ ਹੀ ਸੁਣਦੀ ਆ ਤੂੰ, ਉਦੋਂ ਤੇ ਆਨੀ ਆ ਮੈਂ ਕਰ ਲੂੰਗੀ, ਕੋਈ ਨੀ ਨਿਆਣੀ ਸਿਆਣੀ ਆ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਠੀਕ ਜੀ। ਆ ਚਾਹ ਇੱਧਰ ਆ।
ਚਾਹ ਤਾਂ ਮੈਂ ਪੀ ਕੇ ਆਈ, ਸੁੱਖ ਹੁਣੇ ਹੀ ਅਜੇ।
ਕੋਈ ਨਹੀਂ, ਪੀ ਲਓ। ਹੋਰ ਸੁਣਾਓ ਚਾਚੀ ਜੀ, ਠੀਕ ਠਾਕ?
ਹੋਰ ਹਾਂ ਬਸ ਵਧੀਆ, ਤੁਸੀਂ ਦੱਸੋ ਆਪਣਾ।
ਹਾਂ ਠੀਕ ਜੀ। ਕੀ ਕਰਦੇ ਆਏ ਸੀ?
ਕੁਛ ਵੀ ਨਹੀਂ ਕਰਨਾ ਕੀ ਆ, ਮੈਂ ਗਾਂਹ ਲੰਘਣ ਡਈ ਤੇ ਇੱਥੇ ਸਾਬੀ ਬੈਠਾ ਸੀ ਤੇ ਆਂਦਾ ਚਾਚੀ ਆ ਜਾ ਘਰ ਨੂੰ, ਮੰਮੀ ਠੀਕ ਨਹੀਂ ਆ, ਪਤਾ ਲੈ ਜਾ।
ਅੱਛਾ। ਹਾਂਜੀ, ਨਹੀਂ ਠੀਕ ਆ, ਹੁਣ ਤੇ ਚੰਗੇ ਭਲੇ ਹੀ ਆ, ਹੁਣ ਤੇ ਫਰਕ ਪੈ ਗਿਆ ਹਨਾ ਮੰਮੀ?
ਆਹੋ, ਹਾਂ ਪੈ ਗਿਆ ਵਾ ਕੇ।
ਪੈ ਗਿਆ ਨਾ ਫਰਕ? ਹਾਂ, ਨਹੀਂ ਪੈ ਗਿਆ
ਹਾਂ
ਨਹੀਂ ਪੈ ਗਿਆ ਵਾ।
ਫਰਕ।
ਚੰਗਾ ਕਿ ਫਰਕ ਆ ਮੰਮੀ ਤੋਂ।
ਦਵਾਈ ਬੜੀ ਵਧੀਆ ਖਵਾਲੀ ਸੀ ਨਾ ਇਹਨਾਂ ਨੇ, ਸਾਬੀ ਨੂੰ ਕਿਹਾ ਸੀ ਇਹਨੇ ਕਿ ਲਿਆ ਦਵਾਈ, ਤੇ ਸਾਬੀ ਜਾ ਕੇ ਦਵਾਈ ਲਿਆਇਆ। ਉਹ ਤੇਜ਼ ਬੜੀ ਮੈਨੂੰ ਵਾਹਵਾ ਚੰਗੀ ਦਵਾਈ ਖਵਾਲੀ ਇਹਨਾਂ ਨੇ, ਉਹਦੇ ਨਾਲ ਬੜਾ
ਹਮ।
ਚੱਲ ਭੈਣ ਜੀ ਇਹ
ਤੇ
ਫਰਕ ਪੈ ਗਿਆ।
ਆ ਦੁੱਖ,
ਹੁਣ ਤਾਂ ਤੁਸੀਂ ਖੁਰਾਕ ਖਾਧੀ ਨਹੀਂ ਅਜੇ ਮੰਮੀ ਜੀ?
ਆਹ ਤੂੰ ਬੜੀ ਰੋਟੀ ਲਾ ਕੇ ਖਵਾਲੀ ਸੀ ਮੈਨੂੰ।
ਤੇ ਪਰੌਂਠੀ ਖਾਧੀ ਸੀ, ਹੁਣ ਰੋਟੀ ਲੱਥ ਜਾਂਦੀ, ਉਹ ਖਾ ਲਿਓ।
ਹੂੰ, ਪਰੌਂਠੀ ਕਿਹੜੇ ਵੇਲੇ ਖਵਾਲੀ ਨੀ?
ਚੱਲ ਭੈਣ ਜੀ ਮੇਰੀ ਗੱਲ,
ਕਿਉਂ ਮੇਰੀ ਦਰਾਣੀ ਦੇ ਹੁੰਦੇ ਆਪਣੀਆਂ ਸਿਫਤਾਂ ਡਈ ਆ ਕਰਨ? ਨੀ ਝੂਠੀਏ, ਨੀ ਝੂਠੀਏ, ਰਹਿਣ ਦੇ ਨੀ, ਰੱਬ ਨੂੰ ਕਿਤੇ ਪੁੰਜੇ ਨਾ ਤਾਰ ਲਈ ਕਿਤੇ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਨਹੀਂ ਖਾਧੀ।
ਭੈਣ ਜੀ
ਚਲੋ ਕੋਈ
ਆਹੋ, ਨੀ ਬਲਵਿੰਦਰ ਤੇਰੇ ਹੁੰਦੇ ਸੱਚੀ ਬਣ ਡਈ ਆ, ਤੈਨੂੰ ਕੀ ਪਤਾ ਜਾਣ ਕੇ ਹੁਣ ਝੂਠਾ ਹੀ ਕਹਿਤਾ ਕਿ ਮੈਂ ਨਹੀਂ ਪਰੌਂਠੀ ਲਾ ਕੇ ਖਵਾਲੀ ਸੀ।
ਮੇਰੀ ਗੱਲ ਸੁਣ, ਚੱਲ ਦਵਾਈ ਬੂਟੀ ਉਹਨਾਂ ਦਾ ਸੁੱਖ ਬਣਾਈ ਨੀ ਤੇ ਰੋਟੀ ਕਿੱਡਾ ਦੇਣ ਆਇਆ ਤੇ ਅਜੇ ਤੱਕ ਬਣਾਈ ਨੀ।
ਖਾ ਲਈ ਹੈ ਚਾਚੀ ਜੀ ਪਰੌਂਠੀ ਇੱਕ ਏਡੀ ਵੱਡੀ ਤੇ ਖਾਧੀ, ਉਹ ਤਾਂ ਮੰਮੀ ਨੂੰ ਆਦਤ ਪਈ ਗੱਲ ਕਰਨ ਦੀ, ਮੈਨੂੰ ਬਦਨਾਮ ਨਹੀਂ ਕਰਨਾ ਸਾਰਿਆਂ ਦੇ ਸਾਹਮਣੇ।
ਨਹੀਂ ਪੁੱਤ ਇਹ ਕੀ ਲੋੜ ਆ।
ਵੇਖਿਆ ਕਿੱਡੀ ਕਿੱਡੀ ਚੰਗੀ ਬਣਦੀ ਵੇ।
ਉਹ ਕਿੱਡੀ ਚਲਾਕ ਆ ਨਾ।
ਮੇਰੇ ਧੋਲਾ ਝਾਟਾ ਹੀ ਉਹ ਤੇ ਮੈਨੂੰ ਡਈ ਉਹ ਆਖਣ ਵੀ ਮੈਂ ਤਾਂ ਰੋਟੀ ਪਰੌਂਠੀ ਲਾਹ ਕੇ ਖਵਾਲੀ ਆ। ਖਾਲੀ ਢਿੱਡ ਹੀ ਮੇਰੇ ਚ ਨਾ ਰੋ- ਉਹ ਪਤਾ ਨੀ ਉਹਨੂੰ ਕੀ ਸਿਖਾਲਤਾ ਇਹਨੇ ਸਾਬੀ ਨੂੰ। ਉਹ ਤੇ ਮਿੰਟ ਮਿੰਟ ਤੇ ਮੈਨੂੰ ਦਵਾਈ ਖਵਾਲੀ ਜਾਂਦਾ ਪਿਆ ਬਲਵਿੰਦਰ। ਮੈਂ ਤੇ ਮਰ ਚੱਲੀ, ਮੇਰਾ ਤੇ ਦਿਲ ਬਾਹਰ ਨੂੰ ਆਉਣ ਨੂੰ ਫਿਰਨ ਡਿਆ।
ਦਵਾਈ ਸ਼ਦੈਣੇ ਏਦਾਂ ਨਾ ਖਾਈ ਜਾ, ਉਹ ਨਾ ਹੋਵੇ ਕੋਈ ਨੁਕਸਾਨ ਕਰ ਲਏ ਆਪਣਾ।
ਇੰਨੀ ਤੇਜ਼। ਨਾਲੇ ਮੈਨੂੰ ਕਿਹੜਾ ਕੁ ਹੋਇਆ ਸੀ ਵੀ ਮੈਂ ਦਵਾਈ ਖਾਈ ਜਾਵਾਂ।
ਤੇ ਦਵਾਈ ਪਤਾ ਕੀ ਕਰਿਆ ਕਰ, ਮੁੱਠ 'ਚ ਫੜ ਲਿਆ ਕਰ, ਨਾ ਪਤਾ ਲੱਗਣ ਦਿਆ ਕਰ ਖਾਧੀ ਆ ਕਿ ਨਹੀਂ ਖਾਧੀ।
ਤੇ ਇਹਨਾਂ ਦੀ ਨਜ਼ਰ ਭੈਣਾ, ਇਹ ਤੇ ਜਿੱਦਾਂ ਥਾਣੇਦਾਰ ਨੀ ਕੋਈ ਆਣ ਕੇ ਅਫਸਰ ਖਲੋ ਜਾਂਦੇ, ਦੋਵੇਂ ਜੀ ਆਣ ਕੇ ਪਾਣੀ ਦਾ ਗਲਾਸ ਲੈ ਆਉਂਦੀ ਹੱਲਾ ਕਰਕੇ, ਤੇ ਉਦਾਂ ਭਾਵੇਂ ਮੈਨੂੰ ਪਾਣੀ ਦਾ ਘੁੱਟ ਨਾ ਦਵੇ ਤੇ ਮਿੰਟੋ ਮਿੰਟੀ ਮੁੰਡੇ ਨੂੰ ਕਹਿ ਕਵਾ ਕੇ ਤੇ ਹੱਥ ਤੇ ਪਾ ਕੇ ਮੂੰਹ 'ਚ ਪਾਉਣ ਤੱਕ ਜਾਂਦੇ ਆ।
ਹੁਣ ਤੇ ਨਾਟਕ ਕਰਨ ਦੀ, ਕਿਤੇ ਸੱਚੀ ਨਾ ਦਵਾਈ ਖਾਂਦੀ ਖਾਂਦੀ ਮੰਜੀ ਤੇ ਪੈ ਜੀ।
ਆਹੋ ਭੈਣਾ, ਇਹਨਾਂ ਤੇ ਮੈਨੂੰ ਰੇੜ ਦੇਣਾ ਵਾ, ਮੈਂ ਨੀ ਖਾਂਦੀ ਹੁਣ ਇਹਨਾਂ ਦੇ ਕਹਿਣ ਤੇ ਦਵਾਈ।
ਹਾਂ, ਨਹੀਂ ਰੇੜਨਾ ਕੀ ਹੈ, ਸਾਬੀ ਦੁੱਪਰ ਵਾਲਾ ਥੋੜਾ ਵਾ, ਸਾਬੀ ਨੂੰ ਪਤਾ ਜੇ ਉਹਨਾਂ ਦੇ ਤੇਰੇ ਨਾਲ ਉਹਦੇ ਸਹਿਲ ਵੀ ਨਹੀਂ ਕਰਦਾ ਜਿੰਨਾ ਸਾਬੀ ਕਰਦਾ ਤੇਰੇ ਨਾਲ।
ਸਹਿਲ ਨੀ ਆ, ਪਿਆਰ ਕਰਦਾ ਭਾਵੇਂ ਸਹਿ- ਕਰਦਾ ਵਾ, ਕਰਦਾ ਵਾ ਪਿਆਰ। ਮੈਂ ਇਹ ਨੀ ਆਂਦੀ ਕਿ ਸਾਬੀ ਨਹੀਂ ਪਿਆਰ ਕਰਦਾ, ਪਰ ਮੈਂ ਵੀ ਮਾਂ ਵਾਂ, ਮੈਂ ਕਿਹੜਾ ਘੱਟ ਕਰਦੀ, ਮੈਨੂੰ ਕਿਹੜਾ ਨਹੀਂ ਆ ਵੀ ਮੈਨੂੰ ਕਿਤੇ ਉਹ ਪਿਆਰਾ ਵਾ।
ਉਹ ਤੇ ਆਂਦੇ ਜਿੰਨੇ ਹੀ ਉਂਗਲਾਂ ਉਨੀ ਪੀੜ ਹੁੰਦੀ ਮਾਂ ਪਿਓ ਨੂੰ, ਪਰ ਇਹ ਆ ਪੁੱਤ ਵਾ, ਪਰ ਇਹ ਆ ਵੀ
ਉਨੀ ਪੀੜ ਵਾ, ਮੇਰਾ ਪੁੱਤ ਵਾ। ਪਰ ਇਹ ਕਰਾਉਂਦੀ ਆ, ਇਹ ਬੁੱਢੀ ਸਭ ਕੁਝ ਕਰਾਉਂਦੀ ਆ ਜੋ ਕਰਾਉਂਦੀ।
ਕੀ ਪਤਾ ਭੈਣ ਜੀ ਇਹ ਕਰਾਉਣ ਡਈ ਆ ਕਿ ਕੀ ਬਣ ਡਿਆ ਵਾ, ਕੋਈ ਪਤਾ ਹੀ ਨਹੀਂ ਹੁਣ।
ਹਾਏ, ਹਜੇ ਤੈਨੂੰ ਹਜੇ ਵੀ ਨਹੀਂ ਪਤਾ ਲੱਗਾ ਬਲਵਿੰਦਰੇ, ਤੂੰ ਫੇਰ ਉਹਦੀ ਗੱਲ ਦਾ ਹੀ ਪੱਖ ਲੈਨੀ, ਮੈਨੂੰ ਲੱਗਦਾ ਤੈਨੂੰ ਮੈਂ ਦੱਸਦਾ।
ਕੀ ਲੱਗਦਾ ਤੈਨੂੰ? ਦੱਸ, ਹੱਦ ਹੋ ਗਈ, ਤੂੰ ਮੇਰੇ ਗਲ ਪਈ ਜਾਨੀ ਆ।
ਤੇ ਉਹ ਤੇਰੇ ਗੱਲ ਪਵਾਂ ਨਾ, ਹੁਣੇ ਹੀ ਇੱਥੇ ਤੇਰੇ ਹੁੰਦਿਆਂ ਕਹਿ ਗਈ ਆ ਕਿ ਮੈਂ ਤੇ ਮੰਮੀ ਨੂੰ ਪਰੌਂਠੀ ਲਾਹ ਕੇ ਖਵਾਲੀ ਸੀ। ਕਿਹੜੇ ਵੇਲੇ ਮੈਨੂੰ ਪਰੌਂਠੀ ਖਵਾਲਤੀ?
ਮੈਂ ਇਹ ਗੱਲ ਆਨੀ ਆ ਭੈਣ ਜੀ, ਮੈਂ
ਸਵੇਰ ਦੇ ਬਾਰਾਂ ਵੱਜ ਗਏ, ਮੈਂ ਤੇ ਇੱਥੇ ਜੂੜੀ ਗਈ ਬੈਠੀ ਤੇਰੇ ਹੁੰਦਿਆਂ ਦੀ, ਕਦੇ ਦੀ ਤੂੰ ਆਈ ਆ।
ਜੂੜੀ ਤੇ ਗਈ ਆ, ਮੰਨਦੀ ਆ ਮੈਂ ਮੈਂ ਇਹ ਗੱਲ ਕਹਿੰਨੀ ਆ, ਹਾਏ ਆਹ ਕੰਮ ਕਰਦੀ ਕਰਦੀ ਨਹੁੰ ਪੁੱਤ ਨਾ ਦੂਰ ਕਰ ਲਈ ਕਿਤੇ।
ਹਾਂ, ਨਹੀਂ ਹੁੰਦੇ ਦੂਰ, ਮੈਂ ਪੁੱਤ ਨੂੰ ਕਰ ਲੈਣਾ ਬਸ, ਕੋਈ ਗੱਲ ਨਹੀਂ।
ਬਸ ਕਰਦੀ ਕਰਦੀ ਉਹ ਨਾ ਹੋਵੇ ਉਹ ਨਾਲ ਹੀ ਲੈ ਜੇ ਉਹਨੂੰ ਵੀ ਤੇ ਬੈਠੀ ਰਹੀ ਫਿਰ ਕੱਲੀ ਤਪਲੇ ਵਜਾਉਂਦੀ ਰਹੀ।